ਰੌਲਾ ਪਾਉਂਦੇ ਨੇ ਜ਼ਰੂਰ, ਪਰ ਗੁਰਬਾਣੀ ਦੀ ਸੋਝੀ ਹੈ ਕੀ ਨੂੰ ਉਹ ਤਾਂ ਇੱਕ ਨਿਕਲੇ। Dasam Granth ਨੂੰ ਉਹ ਗੱਲ ਗਲਤ ਕਹਿੰਦਾ ਜਿਹੜਾ ਗੁਰਬਾਣੀ ਪਹਿਲਾਂ ਸਮਝ ਲੈਂਦਾ। ਚਸ਼ਮਾ ਗੁਰਬਾਣੀ ਵਾਲਾ ਸ਼ੀਸ਼ਾ ਹੁੰਦਾ ਤੁਹਾਡੇ ਕੋਲ, ਕਿਸੇ ਦੀ ਐਨਕ ਨੂੰ ਗੁਰਮਤਿ ਦਾ ਸ਼ੀਸ਼ਾ ਹੈ? ਜੇ ਹੈ ਨਹੀਂ, ਦਸਮ ਗ੍ਰੰਥ ਨੂੰ ਕਿਵੇਂ ਗਲਤ ਕਹਿਤਾ ਤੁਸੀਂ? ਉਹ ਸ਼ੀਸ਼ਾ ਤੁਹਾਡੇ ਕੋਲ ਹੈ ਨਹੀਂ, ਪਹਿਲਾਂ ਹੀ ਗਲਤ ਕਹੀ ਜਾਂਦੇ ਹੋ ਤੁਸੀਂ। ਫੈਸਲਾ ਕਿਹੜੀ ਬੁੱਧੀ ਨੇ ਕੀਤਾ? ਕਬੁੱਧ ਨੇ। ਕ੍ਰਿਸ਼ਨ ਕਹਿੰਦਾ ਜੋ ਮੈਂ ਤੁਹਾਨੂੰ ਦਿਖ ਰਿਹਾ ਨਾ, ਉਹ ਮੈਂ ਨਹੀਂ ਹਾਂ। ਜੋ ਤੁਹਾਨੂੰ ਅੱਖਾਂ ਨਾਲ ਦਿਖ ਰਿਹਾ ਉਹ ਮੈਂ ਨਹੀਂ, ਉਹ ਮੇਰੀ ਬਾਡੀ ਹੈ, ਮੇਰਾ ਸਰੀਰ ਹੈ, ਉਹ ਮੈਂ ਨਹੀਂ ਹਾਂ। ਜੋ ਮੈਂ ਬੋਲਦਾ ਉਹ ਤੁਹਾਨੂੰ ਮੈਂ ਦਿਸਦਾ ਨਹੀਂ, ਜੋ ਮੈਂ ਦਿਸਦਾ ਉਹ ਮੈਂ ਬੋਲਦਾ ਨਹੀਂ। ਅਸਲੀ ਮੈਂ ਉਹ ਹਾਂ ਜਿਹੜਾ ਬੋਲਦਾ ਸਰੀਰ ਦੇ ਵਿੱਚ। ਉਹਦਾ ਦਰਸ਼ਨ ਕਰੋ, ਉਹਦੇ ਨਾਲ ਪ੍ਰੇਮ ਕਰੋ, ਸਰੀਰ ਨਾਲ ਨਾ ਕਰੋ। ਆਹ ਗੱਲ ਤਾਂ ਉੱਥੇ ਲਿਖ ਦਿੱਤੀ।
ਦੀ Ram ਭਗਤੀ।
ਇਹ ਕ੍ਰਿਸ਼ਨ ਭਗਤੀ ਹੈ। ਇਸ ਤਨ ਮੈਂ ਕੋਈ, ਇਸ ਮਨ ਕੋ ਕੋਈ,
ਇਸ ਮਨ ਕੋ ਕੋਈ ਖੋਜੋ,
ਖੋਜੋ ਭਾਈ।
ਤਿਨ ਵੀ ਤਨ ਮੈਂ ਮਨ ਨਹੀਂ ਪੇਖਾ।
ਪੇਖਾ।
ਤਨ ਵਿੱਚੋਂ ਮਨ ਪੇਖਣਾ ਸੀ। ਸਨਕ ਸਨੰਦਨ ਨਾਰਦ ਮੁਨ ਸੇਖਾ, ਸਾਰੇ ਆ ਗਏ ਇਹਨਾਂ ਦੇ। ਸਨਕ ਸਨੰਦਨ ਹਿੰਦੂ ਮਤ, ਸਨਾਤਨੀ ਮਤ, ਨਾਰਦ ਮੁਨੀ, ਸੇਖਾ ਸ਼ੇਖ ਮੁਸਲਮਾਨ। ਤਿੰਨ ਵੀ ਤਨ ਮੈਂ ਮਨ ਨਹੀਂ, ਤਨ ਦੇ ਵਿੱਚ ਮਨ ਨਹੀਂ ਪੇਖਿਆ ਇਹਨਾਂ ਨੇ।
ਪੇਖਾ।
ਤਨ ਦੇ ਜੋ ਮਨ ਪੇਖਣ ਦੀ ਗੱਲ ਨਹੀਂ ਕੀਤੀ। ਇਹ ਕ੍ਰਿਸ਼ਨ ਭਗਤੀ ਹੈ। ਭਗਤੀ ਹੋਈ ਹੈ ਨਾ ਵੀ ਖੋਜਣਾ ਬਈ, ਖੋਜਣਾ ਹੀ ਭਗਤੀ ਹੈ, ਹੋਰ ਕੁਝ ਨਹੀਂ ਭਗਤੀ। ਗੁਰਮੁਖ ਢੂੰਡ ਢੰਡੇਂਦੇ ਆ ਹਰ ਸੱਜਣ ਲੱਧਾ। ਗੁਰੂ ਖੋਜ ਕਰਦਾ। ਫਿਰ Ram ਭਗਤੀ ਆ ਗਈ। Ram ਭਗਤੀ ਆਪਣਾ ਮੂਲ ਪਛਾਣਨਾ।
ਮਨ ਮੈਂ ਆਪ।
ਪਹਿਲਾਂ ਜਿੰਨਾ ਚਿਰ ਸਭਾ ਘਟ Ram ਬੋਲੇ ਆ ਨਾ, ਸਭਾ ਘਟ Ram ਬੋਲੇ, ਰਾਮਾ ਬੋਲੇ, Ram ਮੇਰਾ ਕੋ ਬੋਲੇ। ਜਦੋਂ ਇਹ ਪ੍ਰਾਤਮਾ ਦੀ ਖੋਜ ਹੈ ਜਿਹੜੀ ਆਤਮ ਚਿੰਤਨ ਹੈ, ਕਹੋ ਨਾਨਕ ਬਿਨ ਆਪਾ ਚੀਨੇ ਮਿਟੇ ਨਾ ਭਰਮ ਕੀ ਕਾਈ। ਪਹਿਲਾਂ ਤਾਂ ਆਤਮ ਚੀਨਣਾ, ਉਹ ਤਾਂ ਕ੍ਰਿਸ਼ਨ ਭਗਤੀ ਹੈ। ਚੀਨਣਾ ਕਿਹਨੇ ਹੁਣ ਸਵਾਲ ਇਹ ਬੁੱਧੀ akal ਨੇ, ਅਕਲੀ ਸਾਹਿਬ ਸੇ ਵੀ ਹੈ, akal ਦੇ ਲੈਵਲ ਤੇ ਹੋਣਾ। ਉਹ ਗੁਰਮੁਖੀ ਤਾਂ ਬਣਦੀ ਹੈ, ਬੁੱਧ ਬਦਲਦੀ ਹੈ। akal ਨਹੀਂ ਖੋਜਣਾ, akal ਨਹੀਂ ਬਦਲਣਾ। ਉਹ ਗੁਰਮੁਖ ਨਹੀਂ ਰਹਿੰਦਾ, ਫਿਰ ਗੁਰਮੁਖੀ ਰਹਿ ਜਾਂਦੀ ਹੈ। ਨਾ ਅੰਦਰਲਾ ਰਿਹਾ ਨਾ ਬਾਹਰਲਾ ਰਿਹਾ। ਦੋਏ ਖੋਜ ਲਏ, ਦੋ ਇੱਕ ਬਣਾਤੇ, ਦੋ ਇੱਕ ਬਣਾ ਕੇ ਜਦ ਬਿਰਛ ਰੂਪ ਹੋਏ ਤਾਂ ਦੋਹਾਂ ਵਾਲੇ ਗੁਣ ਖਤਮ ਹੋ ਗਏ।
ਤੇ ਗੁਰਮੁਖੀ ਹੈ। ਇਹ ਤ੍ਰਿਆ ਉਹ ਕੰਤ ਕਹਾਵੈ। ਜਦ ਪ੍ਰਾਥਮਿਕ ਹੋ ਜਿਆ ਹੈ, ਆਪਣਾ ਮੂਲ ਪਛਾਣ ਲਿਆ, ਉਹ Ram ਭਗਤੀ ਹੈ।
ਫਿਰ
ਦੋਏ ਭਗਤੀਆਂ ਦਾ ਜ਼ਿਕਰ ਹੈ ਜੀ। ਦੋਏ avtar Dasam Granth ਵਿੱਚ ਨੇ ਮੇਨ, ਕ੍ਰਿਸ਼ਨ avtar ਔਰ Ram avtar. ਵਿਸਤਾਰ ਦੋਹਾਂ ਦਾ ਹੀ ਹੈ। ਦੋਏ ਤਖੱਲਸ Dasam ਪਾਤਸ਼ਾਹ ਨੇ ਵਰਤੇ ਨੇ ਆਪਣੇ ਨਾਲ, Ram ਔਰ Shyam ਦਾ ਦੋਏ ਵਰਤੇ ਨੇ, ਇਕੱਲਾ ਨਹੀਂ ਵਰਤਿਆ, Ram ਦਾ ਵੀ ਵਰਤਿਆ, Shyam ਦਾ ਵੀ ਵਰਤਿਆ, ਕਿਉਂਕਿ ਦੋ ਨੇ ਨਾ ਉੱਥੇ।
Ram Shyam.
ਦੁਨਿਆਵੀ ਗੱਲ ਜਦ ਕੀਤੀ ਹੈ, ਜਿੰਨਾ ਚਿਰ ਤੱਕ ਦੁਨਿਆਵੀ ਗੱਲ ਕੀਤੀ ਹੈ, ਸਿਆਸਤ ਦੀ ਗੱਲ ਕੀਤੀ ਹੈ, ਲੜਾਈ ਚ ਹੋਰ ਕੀਤੀ ਹੈ, ਦੁਨਿਆਵੀ ਲੜਾਈਆਂ ਵੀ ਲੜੀਆਂ ਨੇ ਉਹਨਾਂ ਨੇ। ਆਪਣੇ ਜੀਵਨ ਦੀ ਗੱਲ ਕੀਤੀ ਹੈ ਜਿਹਦੇ ਨਾਲ ਅਸੀਂ ਜੁੜਨਾ ਨਹੀਂ, ਗੁਰ ਕੀ ਕਰਨੀ ਦੀ ਜਦ ਤੱਕ ਗੱਲ ਕੀਤੀ ਹੈ, ਆਪਣੀ ਕਰਨੀ ਦੀ ਗੱਲ ਕੀਤੀ ਹੈ, ਉਦੋਂ ਤਾਂ Shyam ਵਰਤੇ। ਜਾਂ ਗੁਰਮਤਿ ਦੀ ਗੱਲ ਕੀਤੀ ਹੈ, ਫਿਰ Ram ਵਰਤੇ। ਜਾਂ ਗੁਰਮਤਿ ਦੀ ਗੱਲ ਕੀਤੀ ਹੈ ਨਾ, ਵਿਵੇਕ ਬੁੱਧੀ ਵਾਲੀ ਗੱਲ ਕੀਤੀ ਹੈ, ਫਿਰ Ram ਵਰਤੇ। ਵਰਤੇ ਦੋਏ ਨੇ, ਇੱਕ ਇੱਕ ਸ਼ਬਦ ਵਿੱਚ ਦੋ ਇਕੱਠੇ ਵਰਤੇ ਹੋਏ ਨੇ, ਇੱਕ ਇੱਕ ਛੰਦ ਵਿੱਚ ਦੋ ਇਕੱਠੇ ਵਰਤੇ ਹੋਏ ਨੇ। ਹੁਣ ਇਹਦਾ ਉਹਨੇ ਦੋ ਰਾਈਟਰਾਂ ਦਾ ਲਿਖਿਆ ਹੋਇਆ ਛੰਦ, ਫਿਰ ਤਾਂ ਇਹ ਗੱਲ ਹੋਈ ਵੀ Ram ਔਰ Shyam ਦੋ ਕਵੀ ਨੇ, ਉਹ ਦੋਹਾਂ ਦਾ ਲਿਖਿਆ ਹੈ। ਇਹ ਗੌਰ ਨਾਲ ਪਹਿਲਾਂ ਪੜ੍ਹ ਲੈਣ Dasam Granth ਨੂੰ, ਫਿਰ ਗੱਲ ਕਰਨ। ਪਹਿਲਾਂ ਗੌਰ ਨਾਲ ਪੜ੍ਹ ਤਾਂ ਲੈਣ, ਪੜ੍ਹਿਆ ਇਹਨਾਂ ਤੇ ਤਾਂ ਪੜ੍ਹੇ ਨਹੀਂ ਹੋ ਸਕਦਾ ਉਹ। ਲੈ ਜਿਹੜਾ ਉਹ ਪੰਜ ਛੇ ਨਹੀਂ ਹੈਗਾ ਉਹਨੂੰ ਪੜ੍ਹ ਕੇ ਦਿਖਾ ਦੇ। ਜੇ ਇੱਕ ਬੰਦਾ ਇਹਨਾਂ ਦਾ ਪੜ੍ਹ ਦੇਵੇ, ਇਹ ਪੜ੍ਹ ਵੀ ਨਹੀਂ ਸਕਦੇ ਨਾ, ਉਹ ਪੜ੍ਹਨ ਦੀ ਕਪੈਸਿਟੀ ਨਹੀਂ ਹੈ ਵੀ ਪੜ੍ਹ ਵੀ ਦੇਣ ਸ਼ੁੱਧ। ਸਮਝਣਾ ਤਾਂ ਗਾਹਾਂ ਦੀ ਗੱਲ ਹੈ। ਸਮਝ ਉਹ ਸਕੂ ਜਿਹੜਾ ਪਹਿਲਾਂ ਗੁਰਬਾਣੀ ਨੂੰ ਸਮਝ ਲੂ ਕਿ ਉਹਦੇ 'ਚ ਦੋਏ ਚੀਜ਼ਾਂ ਇਕੱਠੀਆਂ ਚੱਲਦੀਆਂ ਨੇ। ਉਹਦੇ 'ਚ ਕੀ ਚੀਜ਼ ਹੈ? ਉਹਦੇ 'ਚ ਹਰ ਹੈ ਖਾਂਡ ਰੇਤ ਮੇ ਬਿਖਰੀ। ਕਬੀਰ ਕਹਿੰਦਾ ਨਾ, ਹਰ ਹੈ ਖਾਂਡ ਰੇਤ ਮੇ ਬਿਖਰੀ, ਹਾਥੀ ਚੁਣੀ ਨੇ, ਹੱਥਾਂ ਨਾਲ ਨਹੀਂ ਹੁਣ ਚੁਣ ਸਕਦੇ ਤੁਸੀਂ ਉਹਨੂੰ। ਕਹੋ ਕਬੀਰ ਗੁਰ ਭਲੀ ਬੁਝਾਈ ਚੀਂਟੀ ਬਣ ਕੇ ਖਾਏ। ਉਦੋਂ ਤਾਂ ਚੀਂਟੀ ਬਣ ਕੇ ਹੀ ਖਾ ਸਕਦਾ। ਇਹ ਤੁਹਾਨੂੰ ਵੱਖ ਕਰਕੇ ਦਿੱਤੀ ਹੋਈ ਹੈ, ਇਹਦਾ ਫੱਕਾ ਵੀ ਵੱਜ ਸਕਦਾ। ਇਹ ਤਾਂ ਬੋਰੀ 'ਚ ਪਾ ਕੇ ਦਿੱਤੀ ਹੈ, ਇਹ ਬੋਰੀ ਵਾਲੀ ਹੈ। ਉਹ ਟੈਸਟ ਹੈ ਵੀ ਚੀਂਟੀ ਬਣ ਗਏ, ਛੋਟੇ ਬਣ ਗਏ ਕਿ ਨਹੀਂ ਬਣੇ। ਦਸ ਨੂੰ ਉਹ ਪੜੂਗਾ ਜਿਹੜਾ ਇਹਦੇ ਨਾਲ ਘਸ ਕੇ ਨਾ ਮਹਿੰਦੀ ਵਰਗਾ ਹੋ ਜਾਊਗਾ। ਮਹਿੰਦੀ ਕਰਕੇ ਖਾ ਲਿਆ, ਆਪ ਪਿਸਾਏ ਪਿਸਾਏ ਜੀ ਜੇ ਰੋੜੀ ਨਹੀਂ ਰਹੂ, ਦਸ ਨੂੰ ਉਹ ਪਛਾਣੂਗਾ। ਉਹ ਹਰ ਖਾਂਡ ਹੈ ਰੇਤ ਵਿੱਚ ਵਿਗੜੀ ਹੋਈ ਹੈ, ਉੱਥੋਂ ਚੁਗਣੀ ਹੈ ਉਹ।
ਇਹ ਬੋਰੀ ਭਰੀ ਹੈ, ਜਿਹੜਾ ਬੋਰੀ ਦੇ ਵਿੱਚੋਂ ਨਹੀਂ ਫੱਕਾ ਮਾਰ ਸਕਦਾ, ਉਹ ਰੇਤੇ ਜੇ ਜ਼ਰੂਰ ਲੱਭ ਕੇ ਚਾਹ ਬਣਾ ਲੂਗਾ। ਉਹਨੂੰ ਕਹਿੰਦੇ ਵੀ ਚਾਹ ਜੋਗੀ ਲੈ ਆ, ਵੀ ਮੈਂ ਪਾਣੀ ਧਰਦਾ, ਤੂੰ ਚਾਹ ਲੈ ਆ, ਚਾਹ ਜੋਗੀ ਚੀਨੀ ਲੈ ਆ, ਉਹ ਟਿੱਬੇ ਚੋਂ ਲੱਭ ਲਿਆਊ ਚਾਹ ਜਿੰਨੀ।